ਅ, ਸਤਿ ਸ਼੍ਰੀ ਅਕਾਲ ਜੀ। ਅ, ਅਸੀਂ ਫੇਰ ਅੱਜ ਅ, ਪਹੁੰਚੇ ਹੋਏ ਹਾਂ ਰਾਤ ਨੂੰ ਅ, ਚੋਰ ਬਾਜ਼ਾਰ ਵਿੱਚ, ਜੋ ਕਿ ਲਾਲ ਕਿਲੇ ਦੇ ਬਿਲਕੁਲ ਨੇੜੇ ਲੱਗਦਾ ਹੈ, ਅਤੇ ਭਾਈ ਸਾਹਿਬ ਤੋਂ ਅ, ਸ਼ਰਟਾਂ ਲਈਆਂ ਤਿੰਨ। ਅੰਕੁਸ਼ ਜੀ, ਲਾਈਟ ਮਾਰਿਓ। ਆ ਲਓ ਜੀ, ਅ, ਦਿਖਾਇਓ, ਭਾਈ ਸਾਹਿਬ ਨਾਲ ਗੱਲ ਵੀ ਕਰ ਲਈਏ। ਭਾਈ ਸਾਹਿਬ, ਇਹ ਬਾਜ਼ਾਰ ਕਿਹੜਾ ਪੈਂਦਾ ਹੈ ਜੀ?
बाजार भाई लाल किले का चोर बाजार है भैया।
ये कितने बजे खुलता है?
ये भाई एक बजे खुल जाता है।
हम्म एक बजे खुल जाए, कितने बजे तक लगा रहता है?
शाम तलक, आठ नौ बजे तक।
शाम तक, रात नौ बजे तक, पूरा संडे।
हाँ भाई, पूरा संडे भैया।
ਭਾਈ ਸਾਹਿਬ ਕਹਿ ਰਹੇ ਆ ਵੀ ਅ, ਜਿਹੜਾ ਮਾਰਕੀਟ ਹੈ ਇਹ ਰਾਤ ਨੂੰ ਇੱਕ ਵਜੇ ਅ, ਖੁੱਲਦੀ ਹੈ ਤੇ ਇੱਕ ਵਜੇ ਤੋਂ ਲੈ ਕੇ ਪੂਰਾ ਦਿਨ ਲਗਾਤਾਰ ਚੱਲਦੀ ਹੈ। ਤੇ ਅ, ਜ਼ਰੂਰ ਅ, ਸ਼ਰਟਾਂ ਅਸੀਂ ਲਈਆਂ ਭਾਈ ਸਾਹਿਬ ਨੇ, ਅ, ਜੀਨ ਦੀਆਂ ਅ, ਜਿਹੜੀਆਂ ਸ਼ਰਟਾਂ ਇੱਥੇ ਅ, ਲਗਾਈਆਂ ਹੋਈਆਂ ਅਤੇ ਤਿੰਨ ਸ਼ਰਟਾਂ ਲਈਆਂ ਭਾਈ ਸਾਹਿਬ ਤੋਂ। ਅ, ਭਾਈ ਸਾਹਿਬ ਤੋਂ ਸ਼ਰਟਾਂ ਲਈਆਂ। ਇਹ ਇੱਕ ਜਿਹੜੀ ਅ, ਸ਼ਰਟ ਹੈ, ਆ ਲਓ, ਅ, ਇੱਕ ਸ਼ਰਟ ਜਿਹੜੀ ਹੈ ਇਹ ਕਹਿ ਰਹੇ ਸੀਗੇ ਅ, ਢਾਈ ਸੌ ਰੁਪਏ ਦੀ ਤੇ ਇੱਕ ਦੋ ਸੌ ਰੁਪਏ ਦੀ ਸ਼ਰਟ ਕਹਿ ਰਹੇ ਸੀਗੇ, ਤੇ ਅਸੀਂ ਜਦੋਂ ਅਸੀਂ ਕਿਹਾ ਵੀ ਪੰਜ ਸੌ ਰੁਪਏ ਦੀਆਂ ਤਿੰਨ ਦੇ ਦੇ ਅ, ਪੈਂਟ ਜੀਨ ਦੀ ਪੰਜ ਸੌ ਰੁਪਏ ਦੀਆਂ, ਇਹਨਾਂ ਨੇ ਸਾਨੂੰ ਤਿੰਨ ਜੀਨ ਦੀਆਂ ਸ਼ਰਟਾਂ ਦਈਆਂ।
ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਅ, ਦੋ ਸੌ ਰੁਪਏ ਦੀ ਕਾਰਗੋ ਦੀ ਜੀਨ ਦੀ ਪੈਂਟਾਂ, ਤੇ ਜਿਹੜੀਆਂ ਪੰਜ ਸੌ, ਛੇ ਸੌ, ਸੱਤ ਸੌ, ਹਜ਼ਾਰ, ਪੰਦਰਾਂ ਸੌ ਵਾਲੀਆਂ ਅ, ਸਾਰੀਆਂ ਪੈਂਟਾਂ ਅ, ਬੜੇ ਅਟੈਚੀ ਵੀ ਹੈ। क्या हाँ देखते हैं।
अरे तो चार मैं ले जाऊंगा, मैं मैं दस बजे तक ले जाऊंगा।
वो तिरपाल कहाँ? तिरपाल या ना
सर, ये कितने का है?
अठारह सौ का।
अठारह सौ।
लो रहने दो।
कितने का लोगे भाई?
नहीं नहीं, ये लेना नहीं लेना। नहीं नहीं, अठारह सौ का।
क्या दे दोगे आप?
ये
आप क्या दे दोगे भाई?
अभी नहीं सर, अभी अभी और देख ले, फिर देखते हैं अगर ना समझ आया कुछ।
बोलो यार, सुबह सुबह का टाइम
अभी और अठारह सौ रुपये कह रहे हैं भाई साहब ਇਹ ਦਾ।
आप देखा तो गुस्सा में मैं खाऊंगा।
ਠੀਕ ਹੈ ਜੀ। ਅ, ਇਹਨਾਂ ਨੇ ਟੈਚੀ ਸੀਗਾ ਬੜਾ ਤੇ ਬਾਰਾਂ ਸੌ ਰੁਪਏ ਦਾ ਕਹਿ ਰਹੇ ਸੀਗੇ, ਅਠਾਰਾਂ ਸੌ ਦਾ, ਸੌਰੀ, ਅਠਾਰਾਂ ਸੌ ਤੇ ਸਿੱਧੇ ਬਾਰਾਂ ਸੌ ਰੁਪਏ ਆ ਗਏ, ਕਹਿੰਦੇ ਬਾਰਾਂ ਸੌ ਲਾ ਦਾਂਗੇ। ਤੇ ਤੁਹਾਨੂੰ ਅ, ਤਸਵੀਰਾਂ ਇਹ ਦਿੱਲੀ ਦੀਆਂ ਅ, ਦਿਖਾ ਰਿਹਾ, ਦਿੱਲੀ ਸ਼ਹਿਰੀ ਆਸ਼ਰਮ ਅ, ਜੀਨ ਦੀਆਂ ਟੀ ਇੱਥੇ ਹੁਣ ਪੈ- ਪੈਂਟਾਂ ਪਈਆਂ ਢਾਈ ਢਾਈ ਸੌ ਰੁਪਏ, ਦੋ ਦੋ ਸੌ ਰੁਪਏ ਦੀ ਪੈਂਟ ਜਿਹੜੀ ਮਿਲਦੀ ਹੈ। ਟੀ-ਸ਼ਰਟ ਆ ਤੁਹਾਡੇ ਸਾਹਮਣੇ, ਹੁਣ ਗਰਮੀ ਆ ਰਹੀ ਹੈ, ਗਰਮੀ ਦੀਆਂ ਟੀ-ਸ਼ਰਟਾਂ ਆ। ਸਾਡੇ ਲਾਲਾ ਜੀ ਦੇ ਸਾਈਜ਼ ਔਖਾ ਮਿਲਦਾ ਹੈ। ਹੁਣ ਲਾਲਾ ਜੀ ਇੱਥੇ ਟੀ-ਸ਼ਰਟ ਦੇਖ ਰਹੇ ਆ ਵੀ ਕਿੰਨੇ ਦੀ ਟੀ-ਸ਼ਰਟ ਮਿਲੇਗੀ। ਫਿਲਹਾਲ ਨਵੀਆਂ ਪੈਕਿੰਗਾਂ ਸਾਰੀਆਂ ਇਹ ਭਾਈ ਸਾਹਿਬ ਖੋਲ। ਕਿੰਨੇ ਦੀ ਅੰਕੁਸ਼ ਜੀ? ਡੇਢ ਸੌ ਰੁਪਏ ਦੀ ਟੀ-ਸ਼ਰਟ ਵਧੀਆ।
ਸਾਰੀਆਂ ਨਵੀਆਂ ਟੀ-ਸ਼ਰਟ ਹੈ, ਫਰੈਸ਼ ਲਿਫਾਫੇ ਚੋਂ ਕੱਢ ਕੇ ਅ, ਲਗਾ ਰਹੇ ਆ।
गोल गले
ਚਲੋ, ਡੇਢ ਸੌ ਰੁਪਏ ਦੀ ਟੀ-ਸ਼ਰਟ ਕਹਿ ਰਹੇ ਆ, ਹਾਲਾਂਕਿ ਟੀ-ਸ਼ਰਟ ਅਸੀਂ ਲੈਣੀ ਨਹੀਂ ਹੈਗੀ, ਤਾਂ ਅਸੀਂ ਅਗਲੇ ਨਾਲ ਰੇਟ ਘੱਟ ਵੱਧ ਕਰੀਏ। ਅ, ਤਾਂ ਤੁਹਾਨੂੰ ਸਾਨੂੰ ਦਿਖਾ ਰਹੇ ਹਾਂ ਅ, ਦਿੱਲੀ ਸ਼ਹਿਰੀ ਆਸ਼ਰੈ ਸੁਧਾਰ ਬੋਰਡ, ਦਿੱਲੀ ਸਰਕਾਰ ਰੈਣ ਬਸੇਰਾ ਬਣਾਇਆ ਹੋਇਆ ਹੈ ਦਿੱਲੀ ਸਰਕਾਰ ਵੱਲੋਂ ਇਹ, ਅ, ਜਿੱਥੇ ਕਿ ਕੋਈ ਵੀ ਆ ਕੇ ਰਹਿ ਸਕਦਾ ਹੈ ਤੇ ਰਾਤ ਦਾ ਸਮਾਂ ਬਤੀਤ ਕਰ ਸਕਦਾ ਹੈ। ਇਹ ਕੇਜਰੀਵਾਲ ਸਰਕਾਰ ਵੱਲੋਂ ਇਹ ਰੈਣ ਬਸੇਰਾ ਬਣਾਇਆ ਗਿਆ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਤੇ ਅੰਕੁਸ਼ ਆ ਜਾ ਅੱਗੇ। ਆ ਜਿਮ ਦਾ ਸਮਾਨ ਹੈ ਸਾਰਾ। ਡੋ- ਅ, ਅ, ਦਿੱਲੀ ਦੇ ਵਿੱਚ ਬੜੇ ਵਧੀਆ ਰੈਣ ਬਸੇਰੇ ਬਣਾਏ ਹੋਏ ਆ ਤੇ ਇੱਥੇ ਲੋਕ ਜਿਹੜੇ ਆ ਉਹ ਅ, ਰਹਿੰਦੇ ਵੀ ਨੇ। ਅਤੇ ਤੁਹਾਨੂੰ ਤਸਵੀਰਾਂ ਅ, ਦਿਖਾ ਰਹੇ ਹਾਂ ਅਸੀਂ। ਸਾਨੂੰ ਰਹਿਣ ਨੂੰ ਹੋਟਲ ਮਿਲਿਆ ਨਹੀਂ ਹੈਗਾ, ਇਸ ਕਰਕੇ ਸੜਕਾਂ ਤੇ ਘੁੰਮ ਰਹੇ ਆ। ਅਸੀਂ ਦੋ ਘੰਟੇ ਤਿੰਨ ਘੰਟੇ ਲੱਭੀ ਗਏ, ਸਾਨੂੰ ਕੋਈ ਹੋਟਲ ਨਹੀਂ ਲੱਭਿਆ, ਕਮਰਾ ਨਹੀਂ ਲੱਭਿਆ, ਫੁੱਲ ਫੁੱਲ ਕਰੀ ਗਏ। ਅ, ਤੇ ਚਲੋ ਸਮਾਨ ਬਹੁਤ ਲਈ ਹੋ ਗਿਆ, ਹੁਣ ਇਹ ਵੀ ਦੇਖੀਏ ਕਿਆ ਹੈ।